ਬੇਗੋਵਾਲ ਔਰ ਨਰੋਟ ਮਹਿਰੇ ਦੇ ਵਿਖੇ ਅੱਜ
ਹੁਣ ਆਪਣੇ ਕੰਮਾਂ ਲਈ ਦਰਬਦਰ ਗੇੜੇ ਮਾਰਨ ਦੀ ਜ਼ਰੂਰਤ ਨਹੀਂ, ਇੱਕੋ ਛੱਤ ਹੇਠਾਂ ਸਾਰੇ ਮਸਲੇ ਹੱਲ ਹੋ ਰਹੇ ਹਨ। ਇਹ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਾਂ ਨੂੰ ਸੁਖਾਲੇ ਕਰਨ ਲਈ ਚੁੱਕੇ ਗਏ ਕਦਮਾਂ ਕਰਕੇ। ਜੀ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਸ ਤਹਿਤ ਪੰਜਾਬ ਭਰ 'ਚ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਨਾ ਚਾਹਾਂਗਾ। ਇੱਕੇ ਛੱਤ ਥੱਲੇ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ, ਇਹਦੇ ਵਾਸਤੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ। ਮੇਰੇ ਨਾਲ ਏਡੀਸੀ ਮੈਡਮ ਜੀਵਨ ਜੋਤੀ ਬਾਲਾ ਜੀ, ਨਾਲ ਸਾਡੇ ਵਿਸ਼ਵਾਸ ਕੁਮਾਰ ਜੀ ਐਸਡੀਐਮ ਅੰਮ੍ਰਿਤਸਰ ਤੇ ਨਾਲ ਹੋਰ ਵੀ ਟੀਮ ਸਾਰੀ ਜਿਹੜੀ ਆ ਉਹ ਮੇਰੇ ਨਾਲ ਆਈ ਆ। ਇਸ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ, ਜਿਹੜੀਆਂ ਰੋਜ਼ਮੱਰਾ ਦੀਆਂ ਮੁਸ਼ਕਲਾਂ, ਉਹਨੂੰ ਹੱਲ ਕਰਨ ਵਾਸਤੇ ਕੈਂਪ ਲਗਾਇਆ ਪੰਜਾਬ ਸਰਕਾਰ ਆਪਦੇ ਦੁਆਰ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ।
ਅੱਜ ਸਰਕਾਰ ਤੁਹਾਡੇ ਦੁਆਰ ਯੋਜਨਾ ਦੇ ਤਹਿਤ ਕੈਂਪ ਲੱਗੇ ਆ। ਸੋ ਮੈਂ ਦੋਵਾਂ ਪਿੰਡਾਂ 'ਚ ਗਿਆ ਔਰ ਕਮਾਲ ਦੀ ਗੱਲ ਇਹ ਆ ਕਿ ਬਹੁਤ ਵੱਡੀ ਗਿਣਤੀ 'ਚ ਲੋਕ ਆਪਣੇ ਆਪਣੇ ਕੰਮਾਂ ਨੂੰ ਲੈ ਕੇ ਉਹ ਕੈਂਪਾਂ 'ਚ ਆਏ ਆ, ਚਾਹੇ ਉਹ ਕਿਸੇ ਦੀ ਪੈਨਸ਼ਨ ਦਾ ਸਵਾਲ ਹੋਵੇ, ਚਾਹੇ ਕਿਸੇ ਨੇ ਹੈਂਡੀਕੈਪਟ ਸਰਟੀਫਿਕੇਟ ਬਣਾਉਣਾ ਉਹਦਾ ਸਵਾਲ ਹੋਵੇ, ਚਾਹੇ ਕਿਸੇ ਨੇ ਕੋਈ ਬਿਜਲੀ ਦੀ ਦਿੱਕਤ ਹੈ ਜਾਂ ਕੋਈ ਮਾਲ ਮਹਿਕਮੇ ਦਾ ਮਸਲਾ ਆ, ਜਾਂ ਜਿਹੜੇ ਵੀ ਲੋਕਾਂ ਦੇ ਛੋਟੇ ਛੋਟੇ ਸਵਾਲ ਨੇ, ਕਾਸਟ ਦਾ ਸਰਟੀਫਿਕੇਟ ਆ, ਇਨਕਮ ਦਾ ਸਰਟੀਫਿਕੇਟ ਆ, ਆਧਾਰ ਕਾਰਡ ਆ, ਕਿਸੇ ਨੇ ਲਿੰਕ ਕਰਾਉਣਾ। ਸੋ ਇਹਨਾਂ ਛੋਟੇ ਛੋਟੇ ਕੰਮਾਂ ਦੇ ਲਈ ਵੱਡੀਆਂ ਦੁਸ਼ਵਾਰੀਆਂ ਦਾ ਕਈ ਵਾਰੀ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਤਹਿਸੀਲਾਂ 'ਚ ਜਾਣਾ, ਪਟਵਾਰੀਆਂ ਕੋਲ ਜਾਣਾ, ਗੇੜੇ ਕੱਢਣੇ, ਕਈ ਵਾਰੀ ਕੋਈ ਮਿਲਣਾ ਨਹੀਂ ਮਿਲਣਾ। ਸੋ ਇਹ ਬਹੁਤ ਵੱਡਾ ਲਾਭ ਆ ਵੀ ਲੋਕਾਂ ਨੂੰ ਪਿੰਡ ਦੇ ਅੰਦਰ ਹੀ ਸਾਰੇ ਹੀ ਮਹਿਕਮਿਆਂ ਦੇ ਅਫੀਸਰ ਸਾਹਿਬਾਨ, ਮੁਲਾਜ਼ਮ ਜਿਹੜੇ ਆ, ਉਹ ਆਪਣੇ ਆਪਣੇ ਟੇਬਲ ਲਾ ਕੇ ਬੈਠੇ ਆ ਔਰ ਮੌਕੇ ਦੇ ਉੱਤੇ ਜਿਹੜਾ ਕੰਮ ਹੋਣ ਵਾਲਾ ਉਹਨੂੰ ਮੌਕੇ ਤੇ ਕੀਤਾ ਜਾ ਰਿਹਾ। ਜਿਹਨੂੰ 2, 4, 5 ਦਿਨ ਲੱਗਣੇ ਉਹਨੂੰ ਪ੍ਰੋਸੈਸ 'ਚ ਪਾ ਕੇ ਉਹਨੂੰ ਜਿਹੜਾ ਮੁਕੰਮਲ ਕਰਨਾ। ਸੋ ਅੱਜ ਬੇਗੋਵਾਲ ਪਿੰਡ ਦੇ ਅੰਦਰ 10-12 ਪੈਨਸ਼ਨਾਂ ਜਿਹੜੀਆਂ ਮੌਕੇ ਤੇ ਲਾ ਕੇ ਲੋਕਾਂ ਨੂੰ ਉਹਨਾਂ ਦੇ ਸਰਟੀਫਿਕੇਟ ਜਿਹੜੇ ਹਵਾਲੇ ਕੀਤੇ ਆ। ਸੋ ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਬਹੁਤ ਵੱਡਾ ਜਿਹੜਾ ਲੋਕਾਂ ਦਾ ਖੱਜਲ ਖੁਆਰੀ ਵੀ ਬਚਦੀ ਹੈ, ਉਹਨਾਂ ਦਾ ਪੈਸਾ ਜਿਹੜਾ ਵਿਅਰਥ ਜਾਂਦਾ ਉਹ ਵੀ ਬਚਦਾ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਜਿਹੜੇ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਜਿਹੜੇ ਕੈਂਪ ਲੱਗ ਰਹੇ ਆ, ਉਹਨਾਂ ਵਿੱਚ ਆ ਕੇ ਵੱਧ ਤੋਂ ਵੱਧ ਇਹਦਾ ਲਾਭ ਖੱਟੋ। ਤੇ ਨਾਲ ਹੀ ਅੱਜ ਬੇਗੋਵਾਲ ਚ ਆ ਕੇ ਲੋਕਾਂ ਨੇ ਦੱਸਿਆ ਵੀ ਜਿਹੜੀ ਇੱਥੇ ਪਾਈਪਲਾਈਨ ਹੈ, ਜਿਹੜੀ ਵਾਟਰ ਸਪਲਾਈ ਦੀ ਪਾਈਪਲਾਈਨ ਆ, ਕਈ ਵਰ੍ਹਿਆਂ ਤੋਂ ਪਹਿਲੋਂ ਦੀ ਪਈ ਆ, ਉਹ ਵੀ ਪੂਰੀ ਤਰ੍ਹਾਂ ਧਵਸਤ ਹੋਈ ਪਈ ਆ, ਖਰਾਬ ਹੈ। ਤੇ ਅੱਜ ਅਸੀਂ ਲਗਭਗ ਮਤਲਬ ਇੱਥੇ ਸਾਰੇ ਹੀ ਪਿੰਡ ਦੀ ਪਾਈਪਲਾਈਨ ਜਿਹੜੀ ਆ ਦੁਬਾਰਾ ਉਹਨੂੰ ਨਵੇਂ ਸਿਰੋਂ ਪਾਉਣ ਦਾ ਜਿਹੜਾ ਆ ਉਹ ਇਹਨਾਂ ਦਾ ਮਤਲਬ ਜਿਹੜਾ ਮੰਗ ਸੀਗੀ, ਉਹਨੂੰ ਪੂਰਾ ਕਰਨ ਦੇ ਲਈ ਇੱਕ ਪ੍ਰੋਸੈਸ ਸ਼ੁਰੂ ਕੀਤਾ। ਸੋ ਜਿਹੜੇ ਵੀ ਸਵਾਲ ਨੇ ਇਸ ਇਲਾਕੇ ਦੇ, ਇਹਨਾਂ ਪਿੰਡਾਂ ਦੇ, ਉਹ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।